ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਰ ਸੰਗਤ ਜੀਓ, ਸੱਚੇ ਪਾਤਸ਼ਾਹ ਨੇ ਜੋ ਜੈਕਾਰਾ ਹੈ, ਇਹ ਜਿਹੜਾ ਅਹ, ਧਰਮ ਸੰਮੇਲਨ ਹੋਇਆ ਸੀ ਆ, ਉੱਥੇ ਉਹਨਾਂ ਨੇ ਲਾਉਣਾ ਦੱਸਿਆ ਵੀ ਕਿੱਦਾਂ ਜੈਕਾਰਾ ਲਾਉਣਾ। ਅਸੀਂ ਆਪਣੇ ਆਪਣੇ ਤਰੀਕੇ ਨਾਲ ਲਾਉਂਦੇ ਆ, ਪਰ ਅਸਲ ਤਰੀਕਾ ਕੀ ਹੈ ਉਹ YouTube ਤੇ ਹੈ। ਜੇ ਉਸ ਤਰ੍ਹਾਂ ਤੁਸੀਂ ਅਗਰ ਕਰੋਗੇ ਤੇ ਉਹ ਇਕੱਠਾ ਹੀ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਜੈ ਦਾ ਜ਼ਿਆਦਾ ਆ। ਉਹ ਤੁਸੀਂ ਜੇ ਉਸ ਤਰ੍ਹਾਂ ਜੈਕਾਰਾ ਲਾਈਏ ਤੇ ਉਹਦਾ ਹੁਕਮ ਹੈ। ਤੇ ਉਹ ਪਰਮਾਤਮਾ ਅਕਾਲ ਪੁਰਖ ਜਿਸ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਇਸ ਧਰਤੀ ਤੇ ਉਹਨੇ ਫੇਰਾ ਪਾਇਆ। ਉਹਦਾ ਕੁਛ ਇੱਕ ਲਾਈਨਾਂ ਪਹਿਲੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਨੌ ਸੌ ਚੁਰਾਨਵੇਂ ਚੌਕੜੀ ਯੁੱਗ ਕਰਕੇ ਬੈਠਾ ਰਿਹਾ ਜੇਰਾ, ਕਿਹਨਾਂ ਵਾਸਤੇ? ਭਗਤਾਂ ਕਰਕੇ। ਆਪਣੇ ਭਾਣੇ ਵਿੱਚ ਸਮਾਈਆ, ਕਲਯੁਗ ਅੰਤਮ ਪਾਇਆ ਫੇਰਾ। ਨਿਰਗੁਣ ਨਿਰੰਕਾਰ ਵੇਸ ਵਟਾਈਆ, ਜਨ ਭਗਤਾਂ ਬੰਨੇ ਇੱਕੋ ਵਾਰ ਬੇੜਾ, ਸਾਚੇ ਬੇੜੇ ਲੈ ਚੜਾਈਆ। ਜੇ ਕੋਈ ਪੁੱਛੇ ਭਗਤ ਜਨ ਕਿਹੜਾ। ਹੁਣ ਇੱਥੇ ਇਹ ਗੱਲ ਆਉਂਦੀ ਹੈ ਕਿ ਦੁਨੀਆ 'ਚ ਅਗਰ ਕੋਈ ਪੁੱਛਦਾ ਕਿ ਭਗਤ ਕਿਹੜਾ ਆ, ਭਗਤ ਜਨ ਕਿਹੜਾ ਆ, ਜਨ ਜੇ ਕੋਈ ਪੁੱਛੇ ਭਗਤ ਜਨ ਕਿਹੜਾ, ਅੱਗੋਂ ਦੇਣਾ ਸੁਣਾਈਆ। ਜਿਨ੍ਹਾਂ ਮਿਲਿਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਿੰਘ ਸ਼ੇਰਾ, ਸੀਸ ਸਿਹਰਾ ਰਿਹਾ ਗੁੰਦਾਈਆ। ਸੋਹੰਗ ਜਾਪ ਜਪਾਇਆ, ਤੂੰ ਮੇਰਾ ਮੈਂ ਤੇਰਾ, ਆਤਮ ਪਰਮਾਤਮ ਏਕਾ ਘਰ ਮਿਲਾਈਆ। ਉਸੇ ਅਕਾਲ ਪੁਰਖ ਨੇ ਇਸ ਸੰਸਾਰ ਤੇ ਸੋਹੰਗ ਨਾਮ ਦੇ ਪ੍ਰਦਾਨ ਕੀਤਾ ਤੇ ਉਹਦੇ ਬਾਰੇ ਇੱਕ ਛੋਟਾ ਜਿਹਾ ਲੇਖ ਉਹ ਤੁਹਾਡੇ ਨਾਲ ਸਾਂਝਾ ਕਰਦਾ। ਬਾਈ ਵਿਸਾਖ ਦੋ ਹਜ਼ਾਰ ਸੱਤ ਵਿਕਰਮੀ ਦਾ ਲੇਖ ਹੈ ਇਹ।
ਸੋਹੰਗ ਸ਼ਬਦ ਪ੍ਰਭ ਨਾਮ ਚਿਤਾਰੇ, ਸੋਹੰਗ ਸ਼ਬਦ ਪ੍ਰਭ ਜਗਤ ਉਧਾਰੇ, ਸੋਹੰਗ ਸ਼ਬਦ ਦਰਸ ਰਾਮ ਅਵਤਾਰੇ, ਸੋਹੰਗ ਸ਼ਬਦ ਕ੍ਰਿਸ਼ਨ ਮੁਰਾਰੇ, ਸੋਹੰਗ ਸ਼ਬਦ ਸਭ ਸਿੱਖਣ ਤਾਰੇ, ਸੋਹੰਗ ਸ਼ਬਦ ਮਹਾਰਾਜ ਸ਼ੇਰ ਸਿੰਘ ਨਮਸਕਾਰੇ, ਸੋਹੰਗ ਸ਼ਬਦ ਜਮ ਦੂਤ ਨਾ ਮਾਰੇ, ਸੋਹੰਗ ਸ਼ਬਦ ਪ੍ਰਭ ਚਰਨ ਦਰਸਾਰੇ, ਸੋਹੰਗ ਸ਼ਬਦ ਹੋਏ ਗਿਆਨ ਉਜਿਆਰੇ, ਸੋਹੰਗ ਸ਼ਬਦ ਰਸਨਾ ਜੀਵ ਉਚਾਰੇ, ਸੋਹੰਗ ਸ਼ਬਦ ਪੇਖੇ ਸੱਚ ਦਵਾਰੇ, ਸੋਹੰਗ ਸ਼ਬਦ ਕਰ ਪਾਰ ਉਤਾਰੇ। ਇਹ ਸੋਹੰਗ ਸ਼ਬਦ ਨੇ ਹੀ ਪਾਰ ਉਤਾਰਾ ਕਰਨਾ ਸਾਡਾ। ਸੋਹੰਗ ਸ਼ਬਦ ਸਦਾ ਨਮਸਕਾਰੇ, ਸੋਹੰਗ ਸ਼ਬਦ ਕੋਟ ਅਪਰਾਧੀ ਤਾਰੇ, ਸੋਹੰਗ ਸ਼ਬਦ ਜੀਵ ਬੈਕੁੰਠ ਸਿਧਾਰੇ, ਸੋਹੰਗ ਸ਼ਬਦ ਜਪੇ ਜਗਤ ਨਿਆਰੇ, ਸੋਹੰਗ ਸ਼ਬਦ ਮੁਕੰਦ ਮੁਰਾਰੇ, ਸੋਹੰਗ ਸ਼ਬਦ ਜਗਦੀਸ਼ਰ ਤਾਰੇ, ਸੋਹੰਗ ਸ਼ਬਦ ਜੋਤੀ ਜੋਤ ਸਮਾਰੇ, ਸੋਹੰਗ ਸ਼ਬਦ ਜਮ ਡੰਡ ਨ ਮਾਰੇ, ਸੋਹੰਗ ਸ਼ਬਦ ਸਤਜੁਗ ਪੈਜ ਸਵਾਰੇ, ਸੋਹੰਗ ਸ਼ਬਦ ਮਹਾਰਾਜ ਸ਼ੇਰ ਸਿੰਘ ਰਸਨਾ ਉਚਾਰੇ, ਸੋਹੰਗ ਸ਼ਬਦ ਗੁਰ ਗਿਆਨ ਦਵਾਇਆ, ਸੋਹੰਗ ਸ਼ਬਦ ਗੁਰ ਸਤਜੁਗ ਸੁਣਾਇਆ, ਸੋਹੰਗ ਸ਼ਬਦ ਭਗਤਨ ਦਾਨ ਦਵਾਇਆ, ਸੋਹੰਗ ਸ਼ਬਦ ਜੀਵਨ ਮੁਕਤ ਕਰਾਇਆ, ਸੋਹੰਗ ਸ਼ਬਦ ਅਗਿਆਨ ਅੰਧੇਰ ਗਵਾਇਆ, ਸੋਹੰਗ ਸ਼ਬਦ ਜਗਤ ਤਰਾਇਆ, ਸੋਹੰਗ ਸ਼ਬਦ ਚੁਰਾਸੀ ਗੇੜ ਮੁਕਾਇਆ, ਸੋਹੰਗ ਸ਼ਬਦ ਸਤਿਗੁਰ ਸੰਗ ਮਿਲਾਇਆ, ਸੋਹੰਗ ਸ਼ਬਦ ਅਨਹਦ ਰਾਗ ਸੁਣਾਇਆ, ਸੋਹੰਗ ਸ਼ਬਦ ਗਰਭ ਜੂਨ ਤਜਾਇਆ, ਸੋਹੰਗ ਸ਼ਬਦ ਭਗਤਨ ਸੰਗ ਰਲਾਇਆ, ਸੋਹੰਗ ਸ਼ਬਦ ਜਿਨ ਰਸਨਾ ਗਾਇਆ, ਸੋਹੰਗ ਸ਼ਬਦ ਨਰ ਨਰੈਣ ਦਰਸਾਇਆ, ਸੋਹੰਗ ਸ਼ਬਦ ਸਤਜੁਗ ਜਹਾਜ ਬਣਾਇਆ, ਸੋਹੰਗ ਸ਼ਬਦ ਗੁਰਮੁਖਾਂ ਨੂੰ ਪਾਰ ਲੰਘਾਇਆ, ਸੋਹੰਗ ਸ਼ਬਦ ਮਹਾਰਾਜ ਸ਼ੇਰ ਸਿੰਘ ਮਿਲਾਇਆ, ਸੋਹੰਗ ਸ਼ਬਦ ਜੀਵ ਦਾ ਭੇਤ ਖੁਲਾਇਆ, ਸੋਹੰਗ ਸ਼ਬਦ ਜੋਤ ਸਰੂਪ ਦਰਸਾਇਆ, ਸੋਹੰਗ ਸ਼ਬਦ ਕਲਯੁਗ ਡੰਕ ਵਜਾਇਆ, ਸੋਹੰਗ ਸ਼ਬਦ ਸਦ ਉੱਤਮ ਰਖਾਇਆ, ਸੋਹੰਗ ਸ਼ਬਦ ਮਹਾਰਾਜ ਸ਼ੇਰ ਸਿੰਘ ਰਸਨਾ ਗਾਇਆ। ਜਪੋ ਸੋਹੰਗ ਮਨ ਆਤਮ ਸੂਖ। ਸੋਹੰਗ ਜਪਣ ਦੇ ਨਾਲ ਸਾਨੂੰ ਕੀ ਕੀ ਸੁੱਖ ਮਿਲਦੇ ਨੇ?
ਆਤਮਾ ਦਾ ਸੁੱਖ ਮਿਲਦਾ। ਜਪੋ ਸੋਹੰਗ ਮਨ ਆਤਮ ਸੁਖ, ਜਪੋ ਸੋਹੰਗ ਨਾ ਵਿਆਪੇ ਦੁੱਖ, ਦੁੱਖ ਵੀ ਦੂਰ ਹੋ ਜਾਂਦੇ। ਜਪੋ ਸੋਹੰਗ ਮਿਲੇ ਪ੍ਰਭ ਭੂਪ, ਪਰਮਾਤਮਾ ਵੀ ਮਿਲਦਾ ਹੈ। ਜਪੋ ਸੋਹੰਗ ਵੇਖੋ ਦਰਸ ਅਨੂਪ। ਸੋਹੰਗ ਸ਼ਬਦ ਸਤਯੁਗ ਮੰਤਰ ਵਜਾਏ, ਸੋਹੰਗ ਸ਼ਬਦ ਗੁਰ ਨਿਰੰਤਰ ਵਜਾਏ, ਸੋਹੰਗ ਸ਼ਬਦ ਸਭ ਭਸਮੰਤਰ ਹੋ ਜਾਏ, ਸੋਹੰਗ ਸ਼ਬਦ ਮਹਾਰਾਜ ਸ਼ੇਰ ਸਿੰਘ ਜੁਗਾ ਜੁਗੰਤਰ ਰਹਿ ਜਾਏ। ਸੋਹੰਗ ਸ਼ਬਦ ਜਪਾਇਆ ਆਣ, ਈਸਰ ਜੋਤ ਪ੍ਰਗਟਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਕਲ ਦਾ ਕਾਲ ਕਰਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਸਿੱਖਣ ਵਿੱਚ ਆਸਣ ਲਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਸੰਗਤ ਗਿਰਦ ਬਹਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਸਤਯੁਗ ਸੱਚਾ ਲਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਨਾਮ ਆਪਣਾ ਰਸਨਾ ਜਪਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਪ੍ਰਭ ਨੇ ਭੇਸ ਵਟਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਦੇਹ ਵਿੱਚ ਜੋਤ ਜਗਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਅੰਮ੍ਰਿਤ ਮੁਖ ਚਵਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਸੱਚ ਸੁੱਚ ਵਰਤਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਚਾਰ ਕੁੰਟ ਜੈ ਜੈ ਜੈਕਾਰ ਕਰਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਮਾਤ ਪਤਾਲ ਆਕਾਸ਼ ਥਿਰ ਰਹਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਬਾਸ਼ਕ ਦੀ ਸੇਜ ਤਜਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਬੈਕੁੰਠ ਧਾਮ ਚੋਂ ਆ ਕੇ। ਸੋਹੰਗ ਸ਼ਬਦ ਜਪਾਇਆ ਆਣ, ਕ੍ਰਿਸ਼ਨ ਭੇਸ ਵਟਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਨਿਹਕਲੰਕ ਅਖਵਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਪੱਲਾ ਜਗਤ ਫਿਰਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਬੇਮੁਖਾਂ ਤੋਂ ਮੁਖ ਛੁਪਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਵਿਛੜੇ ਚਰਨੀ ਲਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਪਤਤ ਪਾਪੀ ਤਰਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਰਾਮ ਰਘੁਨਾਥ ਅਖਵਾ ਕੇ। ਸੋਹੰਗ ਸ਼ਬਦ ਜਪਾਇਆ ਆਣ, ਮਹਾਰਾਜ ਸ਼ੇਰ ਸਿੰਘ ਨਾਮ ਰਖਾ ਕੇ। ਸੋਹੰਗ ਸ਼ਬਦ ਸਤਜੁਗ ਭਵਾਨ, ਸੋਹੰਗ ਸ਼ਬਦ ਦੇਵੇ ਗੁਣੀ ਨਿਦਾਨ। ਸੋਹੰਗ ਸ਼ਬਦ ਹੋਵੇ ਭਗਤ ਪ੍ਰਵਾਨ, ਸੋਹੰਗ ਸ਼ਬਦ ਸਤਿਯੁਗ ਦਾ ਗਿਆਨ, ਸੋਹੰਗ ਸ਼ਬਦ ਕਰ ਠਾਂਡਾ ਪਾਣ, ਸੋਹੰਗ ਸ਼ਬਦ ਮੇਲੇ ਭਗਵਾਨ, ਸੋਹੰਗ ਸ਼ਬਦ ਭਗਤ ਦੀਵਾਨ, ਸੋਹੰਗ ਸ਼ਬਦ ਪ੍ਰਭ ਸਰੂਪ ਪਛਾਣ। ਜਗਤ ਸੁਹਾਇਆ ਸੀਸ ਕੇਸ ਚਵਰ ਝੁਲਾਏ, ਜਗਤ ਸੁਹਾਇਆ ਸੀਸ ਚਰਨੀ ਸੇਵ ਕਮਾਏ, ਜਗਤ ਸੁਹਾਇਆ ਸੀਸ ਧੂੜ ਗੁਰ ਚਰਨ ਲਗਾਏ, ਜਗਤ ਸੁਹਾਇਆ ਸੀਸ ਪ੍ਰਭ ਦੀ ਸੇਵ ਕਮਾਏ, ਜਗਤ ਸੁਹਾਇਆ ਸੀਸ ਜਗਤ ਨਾਮ ਤਰਾਏ, ਜਗਤ ਸੁਹਾਇਆ ਸੀਸ ਦੁਸ਼ਟਨ ਅਗਨ ਜਲਾਏ, ਜਗਤ ਤਰਾਇਆ ਸੀਸ ਗੁਰ ਦਰਸ਼ਨ ਪਾਏ, ਜਗਤ ਤਰਾਇਆ ਸੀਸ ਮਹਾਰਾਜ ਸ਼ੇਰ ਸਿੰਘ ਪੈਜ ਰਖਾਏ। ਇਹ ਸੱਚੇ ਪਾਤਸ਼ਾਹ ਜੀ ਨੇ ਜੋ ਸੋਹੰਗ ਦਾ ਸ਼ਬਦ ਦਿੱਤਾ, ਇਹ ਸਾਡੇ ਸਾਰਿਆਂ ਵਾਸਤੇ, ਸੰਸਾਰ ਦੇ ਵਾਸਤੇ ਵੀ ਆ ਤੇ ਪੂਰੇ ਸੰਸਾਰ 'ਚ ਇਹ ਪ੍ਰਸਿੱਧ ਹੋਣਾ ਆ ਤੇ ਇਹਨਾਂ ਨੂੰ ਉਹਨਾਂ ਭਗਤਾਂ ਨੇ ਹੀ ਪ੍ਰਸਿੱਧ ਕਰਨਾ। ਆਓ ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਬਾਣੀ ਸਾਂਝੀ ਕਰਦੇ ਹਾਂ, ਅੱਖਰ ਵਾਧਾ ਘਾਟਾ ਪੜ੍ਹਿਆ ਗਿਆ ਹੋਵੇ ਤਾਂ ਸੱਚੇ ਪਾਤਸ਼ਾਹ ਜੀ ਦੇ ਚੰਗੇ ਦੇ ਚਰਨਾਂ 'ਚ ਮਾਫੀ ਦਾ ਜਾਚਕ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਜੀ ਦਾ, ਜਿਨ੍ਹਾਂ ਨੇ ਸੋਹੰਗ ਸ਼ਬਦ ਬਾਰੇ ਜਾਣਕਾਰੀ ਦਿੱਤੀ। ਸੋਹੰਗ ਹੈ ਕੀ ਹੈ? ਸੋ ਪਰਮਾਤਮਾ, ਅੰਗ ਆਤਮਾ। ਆਤਮਾ ਤੇ ਪਰਮਾਤਮਾ ਦਾ ਮੇਲ ਹੀ ਸੋਹੰਗ ਸ਼ਬਦ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਲਿਖਿਆ ਹੈ, ਨਾਨਕ ਸੋਹੰਗ ਹਿੰਸਾ ਜਪ ਜਪ ਤ੍ਰੈ ਭਵਨ ਤਿਸੇ ਸਮਾਏ। ਤਿੰਨੋਂ ਲੋਕ ਜਿਹੜੇ ਆਏ ਸੋਹੰਗ ਦੇ ਵਿੱਚ ਸਮਾਏ ਹੋਏ। ਇਸ ਕਰਕੇ ਵੀਰ ਜੀ ਨੇ ਸੋਹੰਗ ਬਾਰੇ ਬਹੁਤ ਅੱਛੀ ਜਾਣਕਾਰੀ ਦਿੱਤੀ ਉਹਨਾਂ ਸੱਚੇ ਪਾਤਸ਼ਾਹ ਜੀ ਦੇ ਬਾਣੀ ਮੁਤਾਬਕ। ਹੁਣ ਮੈਂ ਬੇਨਤੀ ਕਰਦਾ ਵੀਰ ਸਵਰਨ ਸਿੰਘ ਜੀ ਨੂੰ, ਉਹ ਕਵਿਤਾ ਬਹੁਤ ਸੋਹਣੀ ਬੋਲਦੇ ਆ, ਉਹਨਾਂ ਦੀ ਆਵਾਜ਼ ਬੜੀ ਅੱਛੀ ਆ, ਬਹੁਤ ਫਿਦਾ। ਇਸ ਕਰਕੇ ਅੱਜ ਉਹਨਾਂ ਨੂੰ ਇੱਥੇ ਕਵਿਤਾ ਲਈ ਟਾਈਮ ਦਿੱਤਾ ਜਾਣਾ ਤੇ ਉਹ ਮੇਰੇ ਵੀਰ ਆਣ ਆਣ ਕੇ ਤੇ ਇੱਕ ਕਵਿਤਾ ਬੋਲਣ। ਇਹਨਾਂ ਤੋਂ ਬਾਅਦ ਮੇਰੇ ਵੀਰ ਲੱਖਾ ਸਿੰਘ ਜੀ ਤਿਆਰ ਰਹਿਣ। ਉਸ ਤੋਂ ਬਾਅਦ ਪੰਜ ਸੱਤ ਮਿੰਟ ਵਾਸਤੇ ਸਰਜੀਤ ਕੌਰ ਜਲੰਧਰ।
ਸੋਹੰਗ ਮਹਾਰਾਜ।